ਦੋਸਤੋ, ਆਪਣੇ ਮਾਂ-ਪਿਓ, ਆਪਣੀ ਧਰਮ ਪਤਨੀ ਅਤੇ ਦੋ ਬੱਚਿਆਂ ਨੂੰ ਸਦਾ ਲਈ ਵਿਛੋੜਾ ਦੇ ਕੇ ਜਹਾਨੋਂ ਤੁਰ ਗਿਆ ਹੈ ਹਰਬੰਸ ਸਿੰਘ ਹੈਪੀ। ਤੁਹਾਨੂੰ ਦੱਸ ਦਈਏ ਕਿ ਇਸ ਵੇਲੇ ਅਸੀਂ ਅੰਮ੍ਰਿ- ਅੰਮ੍ਰਿਤਸਰ ਦੇ ਮੁਸਤਫਾਬਾਦ ਇਲਾਕੇ ਦੇ ਵਿੱਚ ਮੌਜੂਦ ਹੈ, ਜਿੱਥੇ ਹੈਪੀ ਨਾਂ ਦਾ ਨੌਜਵਾਨ ਜਿਹੜਾ ਸੱਤ ਸਾਲ ਪਹਿਲਾਂ ਬਾਹਰ ਦੇ ਦੇਸ਼ ਗਿਆ ਸੀ ਤਾਂ ਜੋ ਆਪਣੇ ਪਰਿਵਾਰ ਦੇ ਹਾਲਾਤ ਸਹੀ ਕਰ ਸਕੇ, ਕਿਉਂਕਿ ਜ਼ਿਆਦਾਤਰ ਨੌਜਵਾਨ ਸੁਪਨਾ ਲੈਂਦੇ ਨੇ ਕਿ ਅਸੀਂ ਚੰਗਾ ਘਰ, ਚੰਗਾ ਕਾਰੋਬਾਰ ਸਾਡਾ ਹੋਵੇ, ਆਪਣੇ ਪਰਿਵਾਰ ਨੂੰ ਸਾਨੂੰ ਕਿਸੇ ਵੀ ਮੁਸ਼ਕਲ ਦੇ ਵਿੱਚ ਨਾ ਦੇਖਿਆ ਜਾਵੇ। ਤਾਂ ਇਸ ਕਰਕੇ ਉਹ ਆਪਣੇ ਪਰਿਵਾਰ ਦੇ ਸੁੱਖਾਂ ਦੇ ਵਾਸਤੇ ਬਾਹਰ ਦਾ ਰੁੱਖ ਕਰ ਲੈਂਦੇ ਨੇ। ਤਾਂ ਨੌਜਵਾਨ ਨੇ ਬਾਹਰ ਦਾ ਰੁੱਖ ਕੀਤਾ ਸੀ ਸੱਤ ਸਾਲ ਪਹਿਲੇ, ਪਰ ਤਿੰਨ ਚਾਰ ਦਿਨ ਪਹਿਲਾਂ ਇੱਕ ਕੋਲ ਆਂਦੀ ਹੈ, ਦਰਦ ਭਰੀ ਕੋਲ ਆਂਦੀ ਹੈ ਕਿ ਹੈਪੀ ਦੀ ਮੌਤ ਹੋ ਚੁੱਕੀ ਹੈ ਦਿਲ ਦਾ ਦੌਰਾ ਪੈਣ ਦੇ ਨਾਲ। ਅਸੀਂ ਉਸ ਪਰਿਵਾਰ ਦੇ ਵਿੱਚ ਮੌਜੂਦ ਹੈ। ਇਹ ਸਾਰਾ ਇਲਾਕਾ ਕਿਤੇ ਨਾ ਕਿਤੇ ਸਦਮੇ ਦੇ ਵਿੱਚ ਹੈ ਕਿ ਕੀ ਹੋ ਗਿਆ ਇਸ ਪਰਿਵਾਰ ਦੇ ਨਾਲ, ਕਿਹੜਾ ਭਾਣਾ ਬੀਤ ਗਿਆ, ਸਦਾ ਦੇ ਵਾਸਤੇ ਵਿਛੋੜਾ ਦੇ ਕੇ ਚਲਾ ਗਿਆ ਹੈਪੀ ਇਸ ਪਰਿਵਾਰ ਨੂੰ। ਪਿਤਾ ਸਾਡੇ ਨਾਲ ਮੌਜੂਦ ਨੇ, ਗੱਲਬਾਤ ਜ਼ਰੂਰ ਸਾਂਝੀ ਕਰਾਂਗੇ। ਅ, ਕੀ ਹੋਇਆ, ਕਿਸ ਤਰੀਕੇ ਦੇ ਨਾਲ ਹੋਇਆ, ਨਾਮ ਕੀ ਵਿੱਚ ਤੁਹਾਡਾ?
ਵੀਰ ਸਿੰਘ ਜੀ।
ਵੀਰ ਜੀ, ਇਹ ਘਾਟਾ ਪੂਰਾ ਨਹੀਂ ਹੋ ਸਕਦਾ ਕਦੀ ਵੀ, ਕੋਈ ਵੀ ਨਹੀਂ ਕਰ ਸਕਦਾ, ਮੁਹੱਲੇ ਵਾਲੇ ਨਹੀਂ ਕਰ ਸਕਦੇ, ਅਸੀਂ ਨਹੀਂ ਕਰ ਸਕਦੇ, ਰਿਸ਼ਤੇਦਾਰ ਸਕੇ ਸੰਬੰਧੀ ਨਹੀਂ ਕਰ ਸਕਦੇ। ਤਾਂ ਇਹ ਹੋਇਆ ਕਿਸ ਤਰ੍ਹਾਂ, ਸਾਰਾ ਦੱਸੋ।
ਇਹ ਵੇਖੋ ਜੀ, ਸ਼ਾਮੀ ਸਾਢੇ ਕੁ ਸੱਤ ਵਜੇ ਸਾਨੂੰ ਫੋਨ ਆਇਆ ਹੈ ਵੀ ਉੱਥੇ ਅਟੈਕ ਹੋ ਗਿਆ ਜੀ।
ਹੂੰ।
ਤੇ ਆਂਦਾ ਵੀ ਪਹਿਲੋਂ ਫੋਨ ਆਇਆ ਪੰਜ ਸਾਢੇ ਪੰਜ ਵਜੇ।
ਕਿਹਦਾ ਫੋਨ ਆਇਆ ਸੀ?
ਇਹਦਾ ਹਰਵੰਸ ਸਿੰਘ ਦਾ ਜੀ।
ਅੱਛਾ, ਪਹਿਲੇ ਮਤਲਬ ਗੱਲ ਹੋਈ ਤੁਹਾਡੇ ਨਾਲ?
ਹੋਈ ਆ ਗੱਲ ਜੀ।
ਹੂੰ।
ਆਂਦਾ ਮੁੜ ਕੇ ਮੰਮੀ ਇਹਦੀ ਨਾਲ ਗੱਲ ਹੋਈ, ਆਂਦਾ ਵੀ ਰੋਟੀ ਪਾਣੀ ਖਾ ਕੇ ਮੰਮੀ ਮੈਂ ਪਕਾ ਕੇ ਖਾ ਕੇ ਤੇ ਫਿਰ ਤੁਹਾਡੇ ਨਾਲ ਗੱਲ ਕਰਦਾ।
ਹੂੰ।
ਮੁੜ ਕੇ ਬਾਅਦ ਚ ਗੱਲ ਹੀ ਨਹੀਂ ਹੋਈ।
ਅੱਛਾ।
ਸਾਢੇ ਕੁ ਸੱਤ ਵਜੇ ਅਟੈਕ ਹੋ ਗਿਆ ਇਹਨੂੰ।
ਇਹ ਕਿਸ ਤਰ੍ਹਾਂ ਪਤਾ ਲੱਗਾ ਤੁਹਾਨੂੰ?
ਇਹ ਪਤਾ ਲਾਗੇ ਰੂਮ 'ਚ ਮੁੰਡਿਆਂ ਨੇ ਦੱਸਿਆ ਜੀ ਵੀ ਇਸ ਤਰ੍ਹਾਂ ਇਹਦੇ ਨਾਲ ਆਹ ਗੱਲ ਹੋ ਗਈ ਹੈ, ਅਟੈਕ ਹੋ ਗਿਆ।
ਕੀ ਕਹਿੰਦੇ? ਅਟੈਕ ਹੋ ਗਿਆ। ਅੱਛਾ, ਉਮਰ ਕਿੰਨੀ ਸੀ ਹੈਪੀ ਦੀ?
ਹੈਗੀ ਚਾਲੀ ਸਾਲ ਦੀ।
ਬੱਚੇ, ਦੋ ਬੱਚੇ ਨੇ? ਕੁੜੀ ਮੁੰਡਾ?
ਦੋ ਬੱਚੇ ਨਹੀਂ, ਦੋਵੇਂ ਮੁੰਡੇ ਹੀ ਆ।
ਦੋਵੇਂ ਬੇਟੇ।
ਹਾਂਜੀ।
ਤਾਂ ਇਹ ਉਹ ਪਰਿਵਾਰ ਹੈ, ਤੁਹਾਨੂੰ ਦੱਸ ਦਈਏ ਕਿ ਜਿਸ ਤਰੀਕੇ ਦੇ ਨਾਲ ਹਾਲਾਤ ਨੇ ਇਹ ਇਸ ਤਰੀਕੇ ਨਾਲ ਬਣੇ ਨੇ ਕਿ ਪੁੱਤ ਦੇ ਸਿਰ ਤੇ ਹੀ ਸਾਰਾ ਕੁਝ ਚੱਲਦਾ ਸੀ। ਸੱਤ ਸਾਲ ਤੋਂ ਗਿਆ ਸੀ।
ਹਾਂਜੀ ਹਾਂਜੀ।
ਤਾਂ ਹਾਲਾਤ ਸਹੀ ਹੋਣੇ ਸ਼ੁਰੂ ਕਰ ਵੀ ਦਿੱਤੇ ਹੋਣੇ ਪੁੱਤ ਨੇ, ਕਿਉਂਕਿ ਮਿਹਨਤ ਕਰਦਾ ਪਿਆ ਸੀ ਬਾਹਰ ਜਾ ਕੇ।
ਹਾਂ, ਕੀ ਕੀਤੇ ਕੀਤੇ ਆ ਮਿਹਨਤ, ਥੋੜ੍ਹਾ ਬਹੁਤਾ ਕੀਤਾ ਜੀ।
ਹੂੰ।
ਹਾਂਜੀ ਹਾਂਜੀ।
ਤਾਂ ਹੁਣ ਕੀ ਅਸੀਂ ਮੰਗ ਕਰਦੇ ਹਾਂ ਇਸ ਪਰਿਵਾਰ ਵਾਸਤੇ? ਨਹੀਂ, ਇੱਕ ਪਤਨੀ ਹੈ, ਦੋ ਨਿੱਕੇ ਨਿੱਕੇ ਬੱਚੇ ਨੇ, ਤੁਹਾਡੇ ਵੱਲੋਂ ਤੁਸੀਂ ਕੀ ਚਾਹੁੰਦੇ ਹੋ?
ਚਲੋ ਮਹਾਰਾਜ, ਜੋ ਤੁਹਾਡੇ ਕੋਲ ਹੋ ਸਕਦਾ ਤੁਸੀਂ ਕਰ ਸਕਦੇ ਹੋ।
ਹੂੰ, ਹੋਣਾ ਚਾਹੀਦਾ ਹੈ।
ਹਾਂਜੀ, ਹੋਣਾ ਚਾਹੀਦਾ।
ਅੱਛਾ, ਪਹਿਲਾਂ ਇੱਥੇ ਕੰਮ ਸਿੱਖਿਆ ਸੀ ਕੋਈ?
ਹਾਂ, ਇੱਥੇ ਕੱਪੜੇ ਦੇ ਕਢਾਈ ਦੀਆਂ, ਕਢਾਈ ਦਾ ਕੰਮ ਕਰਦਾ ਸੀ ਕਾਰਖਾਨੇ 'ਚ, ਫੈਕਟਰੀ।
ਹਾਂ। ਅੱਛਾ, ਤੇ ਕਢਾਈ ਦਾ ਕੰਮ ਕਰਦਾ ਸੀ, ਅਚਾਨਕ ਫਿਰ ਸੋਚਿਆ ਕਿ ਬਾਹਰ ਚੱਲ ਜਾਈਏ।
ਹਾਂਜੀ ਹਾਂਜੀ।
ਕਿਹੜੇ ਇਲਾਕੇ 'ਚ ਗਿਆ ਸੀ?
ਬਾਹਰ ਚਲ ਇਹ ਕੁਵੈਤ 'ਚ ਜੀ।
ਕੁਵੈਤ 'ਚ? ਤਾਂ ਬਿਲਕੁਲ ਕੁਵੈਤ 'ਚ ਗਿਆ ਸੀ। ਪਤਨੀ ਮੌਜੂਦ ਹੈ, ਨਾਲ ਮਾਤਾ ਜੀ ਮੌਜੂਦ ਹੈ। ਮਾਤਾ ਜੀ, ਆਖਰੀ ਗੱਲ ਹੋਈ ਸੀ, ਕੀ ਕਹਿੰਦਾ ਸੀ?
ਹਾਏ ਭਾਜੀ, ਵੀਡੀਓ ਕਾਲ ਕੀਤੀ ਆ, ਵੀਡੀਓ ਕਾਲ ਕੀਤੀ ਉਹਨਾਂ ਭਾਜੀ ਸਾਡੇ ਨਾਲ।
ਮੇਰੇ ਨਾਲ ਇਹੋ ਗੱਲ ਕੀਤੀ ਆ, ਮੰਮੀ ਚਾਹ ਪੀਤੀ ਆ, ਰੋਟੀ ਖਾਧੀ ਆ? ਮੈਂ ਕਿਹਾ ਆਹੋ ਖਾਧੀ ਆ। ਮੈਂ ਕਿਹਾ ਹੁਣ ਤੂੰ ਕੰਮ 'ਤੇ ਜਾਂਦਾ ਏ? ਕਹਿੰਦਾ ਮੰਮੀ ਮੈਂ ਹੁਣ ਸੱਤ ਵਜੇ ਜਾਂਦਾ ਅਤੇ ਇੱਕ ਵਜੇ ਆ ਜਾਂਦਾ ਏ। ਮੈਂ ਹੁਣ ਆ ਪਹਿਲੀ ਤੋਂ ਬਾਅਦ ਅੱਠ ਵਜੇ ਤੱਕ ਡਿਊਟੀ ਮੇਰੀ ਹੋ ਜਾਣੀ ਆ। ਮੈਂ ਆਖਿਆ ਹੈਪੀ, ਜੇ ਕਹੀਂ ਨਹੀਂ ਹੈਗਾ ਕੰਮ, ਕੋਈ ਗੱਲ ਨਹੀਂ, ਜਿੰਨੀ ਡਿਊਟੀ ਹੈਗੀ ਹੈ ਤੂੰ ਉਹ ਹੀ ਕਰ ਲਾ, ਤੂੰ ਘਬਰਾਉਣਾ ਨਹੀਂ, ਤੂੰ ਟੈਨਸ਼ਨ ਨਹੀਂ ਲੈਣੀ। ਆਂਦਾ ਨਹੀਂ ਮੰਮੀ, ਮੈਂ ਨਹੀਂ ਟੈਨਸ਼ਨ ਲੈਣੀ, ਮੈਨੂੰ ਤੂੰ ਕੋਈ ਗੱਲ ਨਹੀਂ ਆ, ਮੈਂ ਤੂੰ ਆਪਣਾ ਸੋਚੋ, ਮੇਰਾ ਨਾ ਕੁਛ ਤੁਸੀਂ ਸੋਚੋ। ਮੈਂ ਕਿਹਾ ਆਪਣੇ ਡੈਡੀ ਨਾਲ ਮੈਂ ਨਹੀਂ, ਦੋ
ਮਾਤਾ ਜੀ, ਕੱਲਾ ਕੱਲਾ ਪੁੱਤ ਸੀ ਕਿ ਪੁੱਤ ਦੋ ਪੁੱਤ, ਦੋ ਭਰਾ ਨੇ?
ਦੋ ਉਹਦੇ ਵੀ ਦੋਵੇਂ ਅੱਖਾਂ 'ਚ ਮੋਤੀਆ ਹੋ ਗਿਆ।
ਭਰਾ ਨੇ। ਹਾਏ।
ਬੀਬੀ ਦੀ ਅੱਖਾਂ ਸਹੀ ਨਹੀਂ ਹੈ।
ਹਾਂਜੀ, ਉਹਦਾ ਹੀ ਆਪਰੇਸ਼ਨ ਹੋਣਾ, ਕੰਨਾਂ ਦਾ ਵੀ ਆ।
ਕੰਨਾਂ ਦਾ ਵੀ। ਜਿੰਨੀ ਹੋਏ ਮਦਦ ਕਰੋ ਇਹਨਾਂ ਦੀ।
ਹਾਏ। ਮੁੜ ਕੇ ਮੈਂ ਆਖਿਆ ਯਾਰ ਡੈਡੀ ਆਪਣੇ ਨਾਲ ਵੀ ਗੱਲ ਕਰ ਲਾ, ਉਹਦੇ ਨਾਲ ਵੀ ਕੀਤੀ ਆ, ਮੁੜ ਕੇ ਬੱਚਿਆਂ ਨਾਲ ਵੀ ਕੀਤੀ। ਆਂਦਾ ਸ਼ਾਮਾਂ ਨੂੰ ਫਿਰ ਫੇਰ ਕਰੂੰਗਾ ਫੋਨ।
ਮਾਤਾ ਜੀ, ਕੀ ਬਣੇਗਾ ਅੱਗੇ? ਬੱਚੇ ਨਿੱਕੇ ਨਿੱਕੇ ਨੇ, ਕਿਸ ਤਰ੍ਹਾਂ ਚੱਲੇਗਾ ਗੁਜ਼ਾਰਾ?
ਕੀ ਕੀ ਕਰਾਂਗੇ? ਮੈਂ ਕਾਹਦੇ ਆਸਰੇ ਆ? ਅਸੀਂ ਤੇ ਆਪ ਜਾਣ ਜੋਗੇ ਆ, ਸਾਨੂੰ ਖੜਨਾ ਸੀ, ਉਹ ਚਲ ਗਿਆ ਹੁਣ। ਹੁਣ ਅਸੀਂ ਕੀ ਕਰੀਏ? ਸਾਡੀ ਕਮਾਈ ਦਾ ਸਾਧਨ ਕੋਈ ਨਹੀਂ ਆ।
ਸਾਧਨ ਨਹੀਂ ਹੈਗਾ ਇਹਨਾਂ ਦੇ ਕਮਾਈ।
ਹਾਏ
ਹਾਂਜੀ, ਸਦਾ ਵਾਸਤੇ ਵਿਛੋੜਾ ਦੇ ਕੇ ਚਲਾ ਗਿਆ, ਉੱਥੇ ਚਲਾ ਗਿਆ ਜਿੱਥੇ ਕਦੀ ਕੋਈ ਵਾਪਸ ਨਹੀਂ ਆਉਂਦਾ।
ਹਾਂਜੀ।
ਕੀ ਕਹਿਣਾ ਚਾਹੁੰਦੇ?
ਹਾਏ ਹਾਏ
ਵੱਧ ਤੋਂ ਵੱਧ ਸਾਡੀ ਮਦਦ ਹੋਣੀ ਚਾਹੀਦੀ।
ਹਾਏ
ਤੁਹਾਡੇ ਨਾਲ ਗੱਲ ਕੀਤੀ ਸੀ, ਕੀ ਕਹਿੰਦਾ ਸੀ, ਕਿੰਨੇ ਕੁ ਪੈਸੇ ਭੇਜ ਦਿੰਦਾ ਸੀ?
ਬੱਚੇ ਹਾਂਜੀ।
ਹਰ ਵਾਰੀ ਭੇਜ ਦਿੰਦਾ ਸੀ ਮਹੀਨੇ ਬਾਅਦ?
ਹਾਂਜੀ, ਭੇਜ ਦਿੰਦੇ ਹੁੰਦੇ ਸੀ, ਵੀਹ ਪੱਚੀ ਹਜ਼ਾਰ ਭੇਜਦੇ ਹੁੰਦੇ ਸੀ।
ਹੂੰ ਯਾਨੀ ਕਿ ਟੈਨਸ਼ਨ ਕੋਈ ਨਹੀਂ ਸੀ ਹੁੰਦੀ ਜਦੋਂ ਤੱਕ ਬਾਹਰ ਹੈਗਾ ਸੀ ਉਦੋਂ ਤੱਕ।
ਹਾਂਜੀ, ਕੋਈ ਟੈਨਸ਼ਨ ਨਹੀਂ ਸਾਨੂੰ।
ਹਾਏ ਹਾਏ।
ਹੂੰ ਹੁਣ ਅੱਗੇ ਦਾ ਸਿਸਟਮ ਕੀ ਸੋਚਿਆ, ਕਿਸ ਤਰ੍ਹਾਂ ਹੁਣ ਕਮਾਈ ਦਾ, ਕਿਉਂਕਿ ਜਿਹੜਾ ਘਾਟਾ ਪੈ ਗਿਆ ਉਹ ਪੂਰਾ ਨਹੀਂ ਹੋਣਾ।
ਸ਼ਾਮੀ ਫੋਨ
ਕਿਉਂ ਨਾ।
ਨਾ।
ਹੁਣ ਅੱਗੇ ਦਾ ਕੀ ਸੋਚਿਆ, ਕਿਸ ਤਰੀਕੇ ਨਾਲ ਸਿਸਟਮ ਚੱਲੂ?
ਹਾਏ, ਬੱਚੇ ਸਾਡੇ ਵੇਖ ਲੋ, ਵੇਖੋ ਵੀ।
ਉਹ ਤਾਂ ਹੁਣ ਜਿਹੜੀ ਰੱਬ ਨੇ ਪਾਈ ਉਹਨੇ ਕੱਟਣੀ।
ਹਾਏ ਹਾਏ ਭਾਈ।
ਸ਼ਾਮੀ ਫੋਨ ਕੀਤਾ, ਵੀਡੀਓ ਕਾਲ, ਬੜੀ ਸੋਹਣੀ ਗੱਲ ਕੀਤੀ ਸਾਡੇ ਨਾਲ, ਹੱਸਦਿਆਂ ਗੱਲ ਕੀਤੀ।
ਹਾਏ। ਆਂਦਾ ਸੀ ਮੈਂ ਰੋਟੀ ਖਾ ਕੇ ਫੋਨ ਕਰਦਾ ਏ।
ਰਾਤ ਨੂੰ ਮੈਂ ਕਰੂੰ ਫੋਨ ਰੋਟੀ ਪਕਾ ਕੇ, ਮੁੜ ਕੇ ਸਾਨੂੰ ਫੋਨ ਨਹੀਂ ਕੀਤਾ ਉਹਨਾਂ ਨੇ।
ਹਾਏ, ਮੁੜ ਕੇ ਕੀਤਾ ਹੀ ਨਹੀਂ ਫੋਨ ਨੇ।
ਰੋਟੀ ਖਾਂਦੇ ਖਾਂਦੇ ਭਾਂਡੇ ਰੱਖਣ ਚਲ ਗਏ, ਮੁੜ ਕੇ ਉੱਥੇ ਹੀ ਡਿੱਗ ਗਏ।
ਭਾਂਡੇ ਰੱਖਣ ਗਿਆ ਉੱਥੇ ਆਇਆ ਹੀ ਨਹੀਂ ਆ। ਸਾਨੂੰ ਸਵੇਰੇ ਫੋਨ ਆਇਆ ਕਿਸੇ ਦੇ ਘਰ ਉਹਨਾਂ ਕੀਤਾ ਜਾ ਕੇ, ਉਹ ਆਂਦੇ ਰਾਤ ਦਾ ਹੀ ਪੂਰਾ ਹੋ ਗਿਆ, ਸਾਨੂੰ ਨਹੀਂ ਦੱਸਿਆ
ਭਾਈ, ਇਹਨਾਂ ਦੀ ਨਾ
ਬੱਚੇ ਸਾਡੇ ਨਿੱਕੇ ਨਿੱਕੇ
ਉਹਨਾਂ ਸਾਨੂੰ
ਮਦਦ ਕਰੋ ਇਹਨਾਂ ਦੀ ਬਸ
ਛੋਟਾ ਅੱਠ ਸਾਲ ਦਾ।
ਕਿੰਨਵੀਂ ਚ ਪੜ੍ਹਦੇ ਬੱਚੇ?
ਨਹੀਂ ਪਤਾ ਲੱਗਾ।
ਸਰਕਾਰ ਨੂੰ ਕਹਿ ਕੇ,
ਇਹਨੇ ਪੰਜਵੀਂ ਚ ਹੋਣਾ, ਰਿਜ਼ਲਟ ਸੀ
ਹਾਏ
ਸਰਕਾਰ ਨੂੰ ਕਹਿ ਕੇ ਮਦਦ ਕਰੋ ਇਹਨਾਂ ਦੀ।
ਉਦਣ ਇਹਨਾਂ ਬੱਚਿਆਂ ਦਾ, ਵੱਡਾ ਨੌਵੀਂ ਚ ਹੋਣਾ ਹੁਣ।
ਹਾਏ
ਸੱਤ ਸਾਲ ਚ ਕਿੰਨੀ ਕੁ ਵਾਰੀ ਗੇੜਾ ਮਾਰ ਗਿਆ ਸੀ?
ਹਾਏ, ਦੋ ਵਾਰਾਂ ਹੀ।
ਦੋ ਵਾਰਾਂ ਮਾਰ ਗਏ।
ਦੇਖੋ, ਬੜੀ ਵੱਡੀ ਗੱਲ ਹੈ ਕਿ ਸੱਤ ਸਾਲ ਦੇ ਵਿੱਚ ਸਿਰਫ ਤੇ ਸਿਰਫ ਪਰਿਵਾਰ ਦੇ ਹਾਲਾਤ ਸਹੀ ਹੋ ਜਾਣ, ਆਪਣੇ ਪਰਿਵਾਰ ਦੇ ਨਾਲ ਵਿਛੋੜਾ ਰੱਖਿਆ, ਸੱਤ ਸਾਲ 'ਚ ਸਿਰਫ ਦੋ ਵਾਰੀ ਗੇੜਾ ਮਾਰਿਆ ਸੀ। ਤਾਂ ਇੱਥੋਂ ਅਸੀਂ ਦੇਖ ਸਕਦੇ ਕਿ ਜਿਹੜੇ ਨੌਜਵਾਨ ਨੇ ਕੰਮ ਦੀ ਤਲਾਸ਼ ਦੇ ਵਿੱਚ ਬਾਹਰ ਜਾਂਦੇ ਨੇ, ਲੰਬਾ ਵਿਛੋੜਾ ਸਹਿੰਦੇ ਨੇ ਕਿ ਤਾਂ ਜੋ ਸਾਡਾ ਪਰਿਵਾਰ ਸੁੱਖ ਦਾ ਸਾਹ ਲੈ ਸਕੇ। ਪਰ ਜਦੋਂ ਇਸ ਤਰ੍ਹਾਂ ਦੇ ਹਾਲਾਤਾਂ ਦੇ ਵਿੱਚ ਇਸ ਤਰ੍ਹਾਂ ਦੀ ਖਬਰ ਮਿਲਦੀ ਆ ਤਾਂ ਫਿਰ ਉਹ ਪਰਿਵਾਰ ਤੇ ਕੀ ਬੀਤਦਾ। ਸਾਰਾ ਇਲਾਕਾ ਦੇਖ ਸਕਦੇ ਹੋ, ਇੱਥੇ ਅੱਖਾਂ ਸਭ ਦੀਆਂ ਨਮ ਨੇ, ਹਰ ਕੋਈ ਰੋਂਦਾ ਨਜ਼ਰ ਆ ਰਿਹਾ।
ਇਸ ਕਰਕੇ ਹੀ ਰੋਂਦਾ ਹੈ ਕਿ ਜਦੋਂ ਸਿਸਟਮ ਸਹੀ ਹੋਵੇ, ਜਦੋਂ ਪਰਿਵਾਰ ਗਲੀ ਦੇ ਵਿੱਚ ਰਹਿੰਦਾ ਹੋਵੇ, ਤਾਂ ਹਰ ਇੱਕ ਨਾਲ ਮਿਲਦਾ ਵਰਤਦਾ ਹੋਵੇ, ਤਾਂ ਨੌਜਵਾਨ ਚੰਗਾ ਹੋਵੇ, ਤਾਂ ਫਿਰ ਅੱਖਾਂ ਕਿਉਂ ਨਾ ਨਮ ਹੋਣ ਸਾਰਦੀਆਂ। ਫਿਲਹਾਲ ਦੇਖ ਸਕਦੇ ਹੋ ਇਹ ਤਸਵੀਰ। ਤਾਂ ਹੁਣ ਮ੍ਰਿਤਕ ਦੇਹ ਜਿਹੜੀ ਹੈ ਉਹ ਕਦੋਂ ਤੱਕ ਪਹੁੰਚਣ ਵਾਲੀ ਹੈ?
ਹਾਏ ਭਾਜੀ, ਗਏ ਲੈਣ ਗਏ ਆ, ਲੈਣ ਗਏ, ਰਾਜਸਥਾਨ ਲੈਣ ਗਏ ਆ। ਹੁਣ ਲੈ ਕੇ ਆਉਣਗੇ, ਨਾਲ ਵੱਡਾ ਕਾਕਾ ਗਿਆ ਆ। ਮੈਨੂੰ ਨਹੀਂ ਉਹਨਾਂ ਖੜਿਆ, ਮੈਨੂੰ ਨਹੀਂ ਖੜਿਆ ਉਹਨਾਂ।
ਤਾਂ ਬਿਲਕੁਲ ਵੱਡਾ ਬੇਟਾ ਜਿਹੜਾ ਵਾ ਉਹ ਗਿਆ ਹੋਇਆ ਅ, ਲੈਣ ਵਾਸਤੇ ਮ੍ਰਿਤਕ ਦੇਹ, ਤੇ ਨਿੱਕੇ ਨਿੱਕੇ ਬੱਚੇ ਨੇ। ਤਾਂ ਕਿਤੇ ਨਾ ਕਿਤੇ ਅਸੀਂ ਇਹ ਕਹਿ ਸਕਦੇ ਹਾਂ ਕਿ ਮਾਹੌਲ ਇਸ ਤਰੀਕੇ ਦੇ ਨਾਲ ਬਣ ਗਿਆ ਹੈ ਕਿ ਮੁਸ਼ਕਲ ਹੋ ਚੁੱਕੀ ਹੈ ਪਰਿਵਾਰ ਦੇ ਵਾਸਤੇ। ਪਰ ਪਾਪਾ ਜੀ, ਮੈਂ ਲਾਸਟ ਮੇਰਾ ਸਵਾਲ ਹੋਏਗਾ, ਤੁਸੀਂ ਕੋਈ ਜਾਂਚ ਦੀ ਮੰਗ ਤੇ ਨਹੀਂ ਕਰਦੇ ਕਿ ਮੰਗ ਕਰਦੇ ਜੇ? ਜਿਸ ਤਰੀਕੇ ਨਾਲ ਤੁਹਾਨੂੰ ਦੱਸਿਆ ਗਿਆ ਕਿ ਦਿਲ ਦਾ ਦੌਰਾ ਪਿਆ, ਕੀ ਤੁਹਾਨੂੰ ਵਿਸ਼ਵਾਸ ਹੈ ਵੀ ਉਹਦੇ ਕਰਕੇ ਮੌਤ ਹੋਈ ਹੈ ਜਾਂ ਫਿਰ ਤੁਸੀਂ ਚਾਹੁੰਦੇ ਜੇ ਕਿ ਕੋਈ ਪੋਸਟਮਾਰਟਮ ਜਾਂ ਜਾਂਚ ਹੋਵੇ?
ਸਾਨੂੰ ਕੋਈ ਜਾਂਚ ਨਹੀਂ ਉਹਦੇ ਬਾਰੇ।
ਕਲੀਅਰ ਸਾਡੇ ਵਾਸਤੇ।
ਹਾਂਜੀ ਹਾਂਜੀ, ਇਹ ਉਹਨਾਂ ਦੇ ਇੰਨਾ ਫੋਨ ਆਇਆ ਵੀ ਇਹਨੂੰ ਅਟੈਕ ਹੋ ਗਿਆ ਜੀ ਉੱਥੇ। ਹਾਂਜੀ ਹਾਂਜੀ, ਸੱਤ ਸਾਢੇ ਸੱਤ ਵਜੇ ਹੋ ਗਿਆ।
ਤਾਂ ਬਿਲਕੁਲ ਪਰਿਵਾਰ ਮੰਗੇ ਵੀ ਕੀ, ਕਵੇ ਕੀ ਕੀ ਸਿਰਫ ਤੇ ਸਿਰਫ ਸ- ਅਪੀਲ ਕਰਦਾ ਹੈ ਕਿ ਕਾਰੋਬਾਰ ਵਾਸਤੇ ਨੌਜਵਾਨ ਬਾਹਰ ਗਿਆ ਸੀ, ਤਾਂ ਕਾਰੋਬਾਰ ਹੁਣ ਬਿਲਕੁਲ ਨਹੀਂ ਰਿਹਾ, ਕਮਾਈ ਦਾ ਕੋਈ ਸਾਧਨ ਨਹੀਂ ਰਿਹਾ। ਸਰਕਾਰਾਂ ਦੇ ਅੱਗੇ ਅਪੀਲ ਜ਼ਰੂਰ ਹੈ ਕਿ ਇਹਨਾਂ ਇਸ ਤਰ੍ਹਾਂ ਦੇ ਪਰਿਵਾਰਾਂ ਦੀ ਮਦਦ ਜ਼ਰੂਰ ਕੀਤੀ ਜਾਵੇ ਤਾਂ ਜੋ ਇਹਨਾਂ ਪਰਿਵਾਰਾਂ ਦੇ ਹਾਲਾਤ ਸਹੀ ਹੋ ਸਕਣ। ਹਾਲਾਤ ਉਦੋਂ ਹੀ ਸਹੀ ਹੁੰਦੇ ਜਦੋਂ ਜੇਬ 'ਚ ਪੈਸਾ ਹੋਵੇ, ਤੇ ਜੇਬ 'ਚ ਜਿਹਨੇ ਪੈਸਾ ਪਾਣਾ ਉਹ ਜਹਾਨੋਂ ਸਦਾ ਲਈ ਤੁਰ ਚੁੱਕਿਆ। ਤਾਂ ਹੁਣ ਇਹ ਜਿਹੜੇ ਪਰਿਵਾਰ ਦੇ ਮੈਂਬਰ ਨੇ ਕਿਤੇ ਨਾ ਕਿਤੇ ਮੁਸ਼ਕਲ ਦੇ ਵਿੱਚ ਜ਼ਰੂਰ ਨਜ਼ਰ ਆ ਰਹੀ ਹੈ। ਦੇਖਣਾ ਹੋਏਗਾ ਕਿ ਕਿਹੜਾ ਹੱਥ ਇਸ ਪਰਿਵਾਰ ਦੇ ਵਾਸਤੇ ਅਗਾਂਹ ਵੱਧਦਾ ਹੈ ਤਾਂ ਜੋ ਇਹਨਾਂ ਪਰਿਵਾਰਾਂ ਦੀ ਮਦਦ ਕੀਤੀ ਜਾ ਸਕੇ। ਕੈਮਰਾਮੈਨ ਮਨੋਜ ਦੇ ਨਾਲ ਸੁਖਚੈਨ ਸਿੰਘ, daily post Punjabi, ਅੰਮ੍ਰਿਤਸਰ।